ਜਦੋਂ ਮੈਂ ਬਾਹਰਲੇ ਮੁਲਕ ਤੋਂ ਮੁੜ ਕੇ ਆਪਣੇ ਘਰ ਆਇਆ, ਪੂਰੇ ਪਰਿਵਾਰ ਦੇ ਲੋਕਾਂ ਦਾ ਖਾਣਾ ਮੇਰੀ ਘਰਵਾਲੀ ਇਕੱਲੀ ਬਣਾਉਂਦੀ ਸੀ। ਸਾਡੀ ਜੁਆਇੰਟ ਫੈਮਿਲੀ ਸੀ, ਜਦੋਂ ਕਿ ਮੇਰੀਆਂ ਭੈਣਾਂ ਤੇ ਮੇਰੀ ਭਾਬੀ ਉਸ ਦੀ ਕੋਈ ਮਦਦ ਨਹੀਂ ਕਰਦੀਆਂ ਸੀ। ਸਾਰੇ ਮਿਲ ਕੇ ਰੋਟੀ ਖਾਂਦੇ ਤੇ ਉਹ ਦੂਰ ਬੈਠ ਕੇ ਉਹਨਾਂ ਨੂੰ ਵੇਖਦੀ। ਘਰ ਦੇ ਅਜਿਹੇ ਹਾਲਾਤ ਦੇਖ ਕੇ ਮੈਂ ਬਹੁਤ ਦੁਖੀ ਹੋ ਗਿਆ ਸੀ। ਮੈਨੂੰ ਸਮਝ ਆ ਗਿਆ ਸੀ ਕਿ ਮੇਰੀ ਘਰਵਾਲੀ ਸਿੰਮੀ ਇੰਨਾ ਚੁੱਪ ਕਿਉਂ ਰਹਿੰਦੀ ਹੈ। ਇੱਕ ਦਿਨ ਘਰ ਵਿੱਚ ਮਹਿਮਾਨ ਆਏ ਹੋਏ ਸੀ। ਮੈਂ ਉਹਨਾਂ ਦੇ ਸਾਹਮਣੇ ਆਪਣੀ ਘਰਵਾਲੀ ਦੇ ਨਾਲ ਜੋ ਕੀਤਾ, ਉਸ ਨੂੰ ਵੇਖ ਕੇ ਸਭ ਦੇ ਹੋਸ਼ ਉੱਡ ਗਏ, ਕਿਉਂਕਿ ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਜਦ ਮੈਂ ਆਪਣੇ ਵਿਆਹ ਦੇ ਤਿੰਨ ਸਾਲ ਬਾਅਦ ਬਾਹਰਲੇ ਮੁਲਕ ਤੋਂ ਵਾਪਸ ਆਇਆ ਸੀ। ਘਰ ਦੇ ਸਾਰੇ ਹੀ ਲੋਕ ਮੈਨੂੰ ਏਅਰਪੋਰਟ ਲੈਣ ਗਏ, ਜਿਸ ਵਿੱਚ ਮੇਰੀ ਧੀ ਜੋ ਕਿ ਹਾਲੇ ਛੋਟੀ ਸੀ, ਉਹ ਵੀ ਨਾਲ ਸੀ, ਪਰ ਮੇਰੀਆਂ ਅੱਖਾਂ ਸਿਰਫ ਸਿੰਮੀ ਨੂੰ ਲੱਭ ਰਹੀਆਂ ਸੀ। ਉਸ ਨੂੰ ਉੱਥੇ ਨਾ ਦੇਖ ਕੇ ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ। ਮੈਂ ਆਪਣੇ ਘਰ ਵਾਲਿਆਂ ਨਾਲ ਮਿਲਿਆ, ਆਪਣੀ ਧੀ ਨੂੰ ਗੋਦੀ ਚੁੱਕਿਆ, ਉਹ ਵੀ ਰੋਣ ਲੱਗ ਪਈ। ਫਿਰ ਮੇਰੀ ਭੈਣ ਨੂੰ ਮੈਂ ਉਸ ਨੂੰ ਵਾਪਸ ਦੇ ਦਿੱਤਾ ਤੇ ਝੱਟ ਪੁੱਛਿਆ ਕਿ ਦੀਦੀ, ਸਿੰਮੀ ਕਿਉਂ ਨਹੀਂ ਆਈ ਮੈਨੂੰ ਲੈਣ ਲਈ? ਇੰਨੀ ਛੋਟੀ ਬੱਚੀ ਨੂੰ ਕਿਉਂ ਭੇਜ ਦਿੱਤਾ? ਮੇਰੀ ਭੈਣ ਨੇ ਕਿਹਾ, ਤੂੰ ਚਿੰਤਾ ਨਾ ਕਰ, ਉਹ ਘਰ ਦੇ ਵਿੱਚ ਹੈ ਤੇ ਤੇਰੇ ਆਉਣ ਦੀ ਖੁਸ਼ੀ ਵਿੱਚ ਖਾਣਾ ਬਣਾ ਰਹੀ ਹੈ। ਉਹ ਕਿੱਥੇ ਰੋਜ਼-ਰੋਜ਼ ਕੰਮ ਕਰਦੀ ਹੈ, ਉਹ ਤਾਂ ਅੱਜ ਤੈਨੂੰ ਬਹੁਤ ਸਾਰੇ ਲੋਕ ਮਿਲਣ ਆਏ ਨੇ, ਇਸ ਲਈ ਸਭ ਦੀ ਰੋਟੀ ਬਣਾਉਣ ਲੱਗੀ। ਭੈਣ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਿਆ ਸੀ। ਏਅਰਪੋਰਟ ਤੋਂ ਘਰ ਦਾ ਸਫ਼ਰ ਦੋ ਘੰਟੇ ਦਾ ਸੀ। ਪੂਰਾ ਰਾਸਤਾ ਉਸ ਬਾਰੇ ਸੋਚਦਾ ਰਿਹਾ। ਮੇਰਾ ਦਿਲ ਉਦਾਸ ਸੀ। ਮੈਂ ਸਿੰਮੀ ਬਾਰੇ ਸੋਚ ਰਿਹਾ ਸੀ। ਸਭ ਕੁਝ ਸਹੀ ਲੱਗ ਰਿਹਾ ਸੀ, ਪਰ ਸੋਚਦਾ ਸੀ ਸਿੰਮੀ ਵੀ ਆ ਜਾਂਦੀ। ਤਿੰਨ ਸਾਲ ਹੋ ਗਏ ਸੀ ਉਸ ਨੂੰ ਦੇਖ। ਕੀ ਘਰ ਦਾ ਕੰਮ ਇੰਨਾ ਜ਼ਰੂਰੀ ਸੀ ਕਿ ਮੈਨੂੰ ਮਿਲਣ ਨਹੀਂ ਆ ਸਕੀ? ਦਿਲ ਵਿੱਚ ਤਰ੍ਹਾਂ-ਤਰ੍ਹਾਂ ਦੇ ਸਵਾਲ ਆ ਰਹੇ ਸੀ। ਖੈਰ, ਘਰ ਦੇ ਦਰਵਾਜ਼ੇ ਤੇ ਜਦੋਂ ਪਹੁੰਚਿਆ ਤਾਂ ਗੱਡੀ ਦੀ ਆਵਾਜ਼ ਸੁਣ ਕੇ ਉੱਥੋਂ ਦੂਰ ਤੋਂ ਹੀ ਉਹਨੂੰ ਵੇਖਿਆ ਤਾਂ ਦਿਲ ਕਰਿਆ ਉਸ ਨੂੰ ਗਲ ਨਾਲ ਲਾ ਲਵਾਂ। ਦੂਰੋਂ ਹੀ ਮੁਸਕਰਾ ਦਿੱਤਾ। ਉਹ ਹਲਕੀ ਜਿਹੀ ਮੁਸਕਰਾਹਟ ਨਾਲ ਪਾਣੀ ਲੈਣ ਗਈ। ਪੂਰਾ ਦਿਨ ਘਰ ਵਿੱਚ ਮਹਿਮਾਨ ਸੀ। ਸਾਰੇ ਘਰ ਦੇ ਬਹੁਤ ਖੁਸ਼ ਸੀ। ਮੈਨੂੰ ਮੇਰੇ ਦੋਸਤ ਮਿਲਣ ਆ ਰਹੇ ਸੀ, ਪਰ ਸਿੰਮੀ ਨਾਲ ਮੇਰੀ ਗੱਲ ਨਹੀਂ ਹੋ ਪਾ ਰਹੀ ਸੀ। ਉਹ ਰਸੋਈ ਵਿੱਚੋਂ ਨਿਕਲ ਹੀ ਨਹੀਂ ਪਾ ਰਹੀ ਸੀ। ਕਦੇ ਕਿਸੇ ਨੂੰ ਚਾਹ ਦਿੰਦੀ ਤਾਂ ਕਦੇ ਕਿਸੇ ਨੂੰ ਰੋਟੀ ਦਿੰਦੀ। ਮੈਨੂੰ ਤਾਂ ਇੱਦਾਂ ਲੱਗਾ ਜਿੱਦਾਂ ਸਿੰਮੀ ਕਿਤੇ ਖੋਈ ਗਈ। ਸ਼ਾਮ ਹੋਈ ਤਾਂ ਮਹਿਮਾਨ ਕੁਝ ਘੱਟ ਹੋਏ। ਸਭ ਰੋਟੀ ਖਾਣ ਵਿੱਚ ਰੁੱਝੇ ਸੀ। ਮੈਂ ਸੋਚਿਆ ਕਿ ਮੈਂ ਸਿੰਮੀ ਦੀ ਮਦਦ ਕਰ ਦੇਵਾਂ, ਸਵੇਰ ਦੀ ਕੰਮ ਵਿੱਚ ਲੱਗੀ ਹੈ। ਹਾਲੇ ਉੱਠਿਆ ਹੀ ਸੀ ਕਿ ਮਾਂ ਨੇ ਆਵਾਜ਼ ਮਾਰ ਦਿੱਤੀ ਤੇ ਕਹਿਣ ਲੱਗੀ, ਮੇਰੇ ਕੋਲ ਆ ਕੇ ਬਹਿ ਜਾ। ਮੈਂ ਕਿਹਾ, ਮਾਂ ਮੈਂ ਆਉਣਾ, ਸਿੰਮੀ ਨਾਲ ਕੋਈ ਗੱਲ ਕਰਨੀ ਹੈ। ਮਾਂ ਨੇ ਕਿਹਾ, ਉਸ ਨੂੰ ਛੱਡ ਤੂੰ, ਖਤਮ ਹੋਣ ਤੇ ਆਪੇ ਆ ਜਾਊਗੀ। ਕਿਹੜਾ ਰੋਜ਼ ਕੰਮ ਕਰਦੀ ਹੈ, ਅੱਜ ਹੀ ਤਾਂ ਕਰਨ ਲੱਗੀ ਹੈ, ਉਸ ਨੂੰ ਕੰਮ ਕਰਨ ਦੇ। ਮੈਂ ਹੈਰਾਨੀ ਨਾਲ ਮਾਂ ਵੱਲ ਦੇਖਿਆ, ਕਿਉਂਕਿ ਇਹ ਗੱਲ ਮੈਂ ਸਿੰਮੀ ਬਾਰੇ ਦੂਜੀ ਵਾਰੀ ਸੁਣੀ ਸੀ। ਉਸ ਦੇ ਖਿਲਾਫ ਮੇਰੇ ਦਿਲ ਵਿੱਚ ਕਿਤੇ ਨਾ ਕਿਤੇ ਅੱਗ ਲੱਗ ਗਈ ਸੀ। ਸਵੇਰੇ ਮੇਰੀ ਭੈਣ ਉਸ ਨੂੰ ਕੰਮ ਬਾਰੇ ਕਹਿ ਰਹੀ ਸੀ।
ਤੇ ਹੁਣ ਮੇਰੀ ਮਾਂ ਉਸ ਨੂੰ ਝਿੜਕ ਰਹੀ ਸੀ। ਮੈਂ ਚੁੱਪ ਕਰਕੇ ਬੈਠਾ ਸੀ, ਸੋਚ ਰਿਹਾ ਸੀ ਕਿ ਸ਼ਾਇਦ ਮਾਂ ਠੀਕ ਕਹਿ ਰਹੀ ਹੋਵੇ। ਆਖਰ ਮੇਰੀ ਮਾਂ ਏ, ਗਲਤ ਕਿੱਦਾਂ ਹੋ ਸਕਦੀ ਆ। ਰਾਤ ਨੂੰ ਜਦ ਸਭ ਸੌਂ ਗਏ ਤਾਂ ਮੈਂ ਸਿੰਮੀ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਮੈਂ ਉਸ ਨੂੰ ਕਿਹਾ, ਤੂੰ ਚੁੱਪ ਕਿਉਂ ਰਹਿੰਦੀ ਹੈ? ਤੂੰ ਤਾਂ ਕਿੰਨੀਆਂ ਗੱਲਾਂ ਕਰਦੀ ਸੀ। ਯਾਦ ਹੈ ਪੂਰਾ ਦਿਨ ਆਪਾਂ ਦਫ਼ਤਰ ਵਿੱਚ ਕਿੰਨੀਆਂ ਗੱਲਾਂ ਕਰਦੇ, ਕਦੇ ਲੜਾਈ ਕਰਦੇ। ਦਰਅਸਲ ਸਿੰਮੀ ਤੇ ਮੈਂ ਦਫ਼ਤਰ ਵਿੱਚ ਨੌਕਰੀ ਕਰਦੇ ਸੀ। ਸਿੰਮੀ ਮੈਨੂੰ ਪਹਿਲੇ ਦਿਨ ਹੀ ਪਸੰਦ ਆ ਗਈ ਸੀ। ਉਸ ਨੂੰ ਮੈਂ ਕਿਹਾ ਕਿ ਤੈਨੂੰ ਯਾਦ ਹੈ ਜਦ ਤੂੰ ਪਹਿਲੇ ਦਿਨ ਨੌਕਰੀ ਤੇ ਆਈ ਸੀ, ਕਿੰਨੀ ਭੋਲੀ ਜਿਹੀ ਸੀ, ਪਰ ਬੋਲਣ ਵਿੱਚ ਬਹੁਤ ਤੇਜ਼ ਸੀ। ਫਿਰ ਮੈਨੂੰ ਨੌਕਰੀ ਦੇ ਲਈ ਬਾਹਰ ਜਾਣ ਦਾ ਮੌਕਾ ਮਿਲ ਗਿਆ ਤੇ ਮੈਂ ਨੌਕਰੀ ਛੱਡ ਦਿੱਤੀ। ਪਰ ਮੈਂ ਸਿੰਮੀ ਨੂੰ ਕਦੇ ਨਹੀਂ ਭੁਲਾ ਸਕਿਆ। ਉਸ ਨੂੰ ਆਪਣਾ ਬਣਾਉਣਾ ਚਾਹੁੰਦਾ ਸੀ। ਇਸ ਲਈ ਮੇਰੀ ਮਾਂ ਨੇ ਸਾਡਾ ਵਿਆਹ ਕਰ ਦਿੱਤਾ। ਬਸ ਇੱਕ ਮਹੀਨੇ ਲਈ ਵਿਆਹ ਤੇ ਆਇਆ ਸੀ ਤੇ ਵਿਆਹ ਤੋਂ ਬਾਅਦ ਇੱਧਰ ਉੱਧਰ ਘੁੰਮਣ ਫਿਰਨ ਨੂੰ ਸਮਾਂ ਬੀਤ ਗਿਆ। ਪਤਾ ਹੀ ਨਾ ਚੱਲਾ ਕਿ ਕਦੋਂ ਜਾਣ ਦਾ ਸਮਾਂ ਆ ਗਿਆ ਸੀ ਅਤੇ ਮੈਂ ਵਾਪਸ ਆਪਣੇ ਕੰਮ ਤੇ ਵਿਦੇਸ਼ ਚਲਾ ਗਿਆ ਸੀ। ਬਸ ਸਿੰਮੀ ਨੇ ਇੰਨਾ ਹੀ ਕਿਹਾ ਸੀ ਕਿ ਮੇਰੀ ਧੀ ਨੇ ਰੋਣਾ ਸ਼ੁਰੂ ਕਰ ਦਿੱਤਾ। ਸਿੰਮੀ ਉਸ ਨੂੰ ਚੁੱਪ ਕਰਾਉਣ ਲੱਗੀ। ਪਤਾ ਨਹੀਂ ਮੇਰੀ ਕਦੋਂ ਅੱਖ ਲੱਗ ਗਈ ਤੇ ਮੈਨੂੰ ਨੀਂਦ ਆ ਗਈ। ਸਵੇਰੇ ਆਪਣੀ ਧੀ ਦੇ ਰੋਣ ਦੀ ਆਵਾਜ਼ ਨਾਲ ਹੀ ਮੇਰੀ ਅੱਖ ਖੁੱਲ੍ਹੀ। ਮੈਂ ਸਿੰਮੀ ਨੂੰ ਕਿਹਾ, ਸਿੰਮੀ ਦੇਖ ਤਾਂ ਸਹੀ, ਪਿੰਕੀ ਕਿਉਂ ਰੋ ਰਹੀ ਹੈ? ਪਰ ਸਿੰਮੀ ਉੱਥੇ ਨਹੀਂ ਸੀ। ਉਸ ਦੇ ਜ਼ਿਆਦਾ ਰੋਣ ਕਰਕੇ ਮੈਂ ਉੱਠ ਕੇ ਆਪਣੀ ਘਰਵਾਲੀ ਨੂੰ ਆਵਾਜ਼ਾਂ ਮਾਰਦਾ ਹੋਇਆ ਆਪਣੀ ਧੀ ਨੂੰ ਗੋਦੀ ਚੁੱਕ ਕੇ ਬਾਹਰ ਆਇਆ। ਉਹ ਫੇਰ ਤੋਂ ਰਸੋਈ ਵਿੱਚ ਕੰਮ ਕਰ ਰਹੀ ਸੀ। ਮੇਰੀ ਮਾਂ ਉਸ ਨੂੰ ਰਸੋਈ ਵਿੱਚ ਕੰਮ ਕਰਨ ਲਈ ਆਵਾਜ਼ਾਂ ਜੋ ਮਾਰ ਰਹੀ ਸੀ। ਮੈਂ ਕੁਝ ਰੁਕਿਆ ਤੇ ਸਭ ਲੋਕ ਖਾਣ ਦੇ ਟੇਬਲ ਤੇ ਸਿਵਾਏ ਸਿੰਮੀ ਦੇ ਬੈਠੇ ਸੀ। ਮਾਂ ਨੇ ਮੈਨੂੰ ਦੇਖਿਆ ਤੇ ਬੁਲਾ ਲਿੱਤਾ ਕਿ ਆ ਜਾ ਪੁੱਤ, ਤੂੰ ਵੀ ਨਾਸ਼ਤਾ ਕਰ ਲੈ, ਦੇਖ ਤੇਰੇ ਸਾਰੇ ਭੈਣ ਭਰਾ ਬੈਠੇ ਨੇ। ਮੈਂ ਕਿਹਾ, ਮਾਂ ਸਿੰਮੀ ਕਿੱਥੇ ਹੈ? ਪਿੰਕੀ ਨੂੰ ਭੁੱਖ ਲੱਗੀ ਲੱਗਦੀ ਹੈ। ਇੰਨੇ ਵਿੱਚ ਮੇਰੀ ਭੈਣ ਨੇ ਕਿਹਾ, ਇਸ ਨੂੰ ਮੈਨੂੰ ਦੇ ਦੇ, ਤੂੰ ਫਰੈਸ਼ ਹੋ ਜਾ। ਅੱਜ ਫੇਰ ਉਹ ਰਸੋਈ ਵਿੱਚ ਇਕੱਲੀ ਪੂਰਾ ਦਿਨ ਪੂਰੇ ਘਰ ਦਾ ਕੰਮ ਕਰ ਰਹੀ ਸੀ, ਸਭ ਦਾ ਖਾਣਾ ਬਣਾਉਣ ਵਿੱਚ ਲੱਗੀ ਸੀ। ਪਰ ਮਾਂ ਤਾਂ ਕਹਿੰਦੀ ਸੀ ਉਹ ਕੋਈ ਕੰਮ ਨਹੀਂ ਕਰਦੀ, ਬਸ ਕੱਲ੍ਹ ਹੀ ਕੀਤਾ ਸੀ, ਤਾਂ ਫਿਰ ਇਹ ਕੀ ਸੀ? ਮੈਂ ਕਿਹਾ, ਸਿੰਮੀ ਤੂੰ ਆਪਣੀ ਤੇ ਮੇਰੀ ਰੋਟੀ ਲੈ ਕੇ ਬਾਹਰ ਆ ਜਾ। ਸ਼ਾਇਦ ਮੇਰੀ ਗੱਲ ਕਿਸੇ ਨੂੰ ਨਹੀਂ ਚੰਗੀ ਲੱਗੀ, ਪਰ ਜੋ ਉੱਥੇ ਹੋ ਰਿਹਾ ਸੀ ਉਹ ਮੈਨੂੰ ਚੰਗਾ ਨਹੀਂ ਲੱਗ ਰਿਹਾ ਸੀ। ਸਵੇਰ ਤੋਂ ਦੁਪਹਿਰ ਤੇ ਦੁਪਹਿਰ ਤੋਂ ਸ਼ਾਮ ਵਿੱਚ ਉਹ ਸਭ ਦੀ ਇੱਛਾ ਪੂਰੀ ਕਰਨ ਵਿੱਚ ਲੱਗੀ ਰਹਿੰਦੀ ਸੀ। ਮੈਂ ਸਮਝ ਗਿਆ ਸੀ ਉਹ ਇੰਨੀ ਚੁੱਪ ਕਿਉਂ ਰਹਿਣ ਲੱਗ ਗਈ। ਮੇਰੇ ਘਰ ਵਿੱਚ ਆ ਜਾਣ ਤੋਂ ਬਾਅਦ ਉਸ ਦੇ ਚਿਹਰੇ ਤੇ ਕੁਝ ਬਦਲਾਵ ਆ ਗਿਆ ਸੀ। ਸ਼ਾਇਦ ਮੇਰੇ ਆਉਣ ਤੇ ਬਾਕੀ ਸਾਰੇ ਉਸ ਤੇ ਘੱਟ ਹਾਵੀ ਹੋਣ। ਉਹ ਥੋੜ੍ਹੀ ਸਹਿਮੀ ਸੀ, ਪਰ ਸਮਾਂ ਬੀਤਿਆ, ਹੁਣ ਉਹ ਕੰਮ ਵੀ ਛੱਡ ਦਿੰਦੀ ਸੀ ਤੇ ਮੈਨੂੰ ਖੁਸ਼ੀ ਨਾਲ ਬੁਲਾਉਂਦੀ ਤਾਂ ਮੈਂ ਉਸ ਦੀ ਮਦਦ ਕਰਦਾ। ਅੱਜ ਮਾਂ ਦੀ ਆਵਾਜ਼ ਆਈ ਕਿ ਨਾਸ਼ਤਾ ਬਣਾ ਦੇ, ਰੰਜਨਾ ਆਈ ਹੈ। ਰੰਜਨਾ ਮੇਰੀ ਭੈਣ ਦਾ ਨਾਂ ਸੀ, ਜਿਸ ਦਾ ਵਿਆਹ ਸਾਡੇ ਘਰ ਤੋਂ ਥੋੜ੍ਹੀ ਜਿਹੀ ਦੂਰ ਮੇਰੇ ਪਾਪਾ ਦੇ ਦੋਸਤ ਦੇ ਮੁੰਡੇ ਨਾਲ ਹੋਇਆ ਸੀ। ਮੇਰੀ ਭੈਣ ਰੋਜ਼ ਵਾਂਗ ਹੀ ਘਰ ਆਉਂਦੀ ਸੀ। ਸਿੰਮੀ ਦੀ ਪਿੱਠ ਵਿੱਚ ਦਰਦ ਸੀ, ਮੈਂ ਮਨ੍ਹਾ ਕੀਤਾ, ਪਰ ਫੇਰ ਵੀ ਰਸੋਈ ਵਿੱਚ ਜਾ ਕੇ ਨਾਸ਼ਤਾ ਬਣਾ ਰਹੀ ਸੀ। ਉਸ ਸਮੇਂ ਪਿੰਕੀ ਸੁੱਤੀ ਪਈ ਸੀ।
ਮੈਂ ਭੈਣ ਨਾਲ ਗੱਲਾਂ ਵਿੱਚ ਰੁੱਝ ਗਿਆ। ਸਾਡੀ ਭੈਣ ਸਾਨੂੰ ਬਹੁਤ ਪਿਆਰ ਕਰਦੀ ਸੀ। ਅਸੀਂ ਵੀ ਉਸ ਦੀ ਬਹੁਤ ਇੱਜ਼ਤ ਕਰਦੇ ਸੀ। ਉਸ ਨੇ ਕਿਹਾ, ਰਵੀ, ਮੇਰੀ ਰੋਟੀ ਮੰਗਵਾ ਦੇ। ਮੈਂ ਕਿਹਾ, ਠੀਕ ਹੈ ਦੀਦੀ। ਮੈਂ ਥੋੜ੍ਹਾ ਖੜ੍ਹਾ ਹੋਇਆ ਤੇ ਸਿੰਮੀ ਨੂੰ ਆਵਾਜ਼ ਮਾਰੀ। ਪਰ ਮੇਰੀ ਗੱਲ ਪਸੰਦ ਨਾ ਆਈ। ਮੇਰੀ ਭੈਣ ਨੇ ਮੈਨੂੰ ਕੁਝ ਗੱਲਾਂ ਕਹੀਆਂ। ਉਸ ਨੇ ਕਿਹਾ, ਰਵੀ, ਤੂੰ ਜਾਣਦਾ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਮੈਂ ਕਦੀ ਅਜਿਹਾ ਨਹੀਂ ਚਾਹੁੰਦੀ ਕਿ ਤੁਸੀਂ ਖੁਸ਼ ਨਾ ਰਹੋ। ਪਰ ਮੇਰੀਆਂ ਕੁਝ ਗੱਲਾਂ 'ਤੇ ਧਿਆਨ ਦੇ। ਤੂੰ ਤਾਂ ਹੀ ਸੁਖੀ ਰਹੇਂਗਾ, ਅੱਗੇ ਤੇਰੀ ਮਰਜ਼ੀ। ਮੈਂ ਤੇਰੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰ ਸਕਦੀ। ਮੈਂ ਆਪਣੀ ਭੈਣ ਦੀ ਹਾਂ ਵਿੱਚ ਹਾਂ ਮਿਲਾ ਰਿਹਾ ਸੀ ਤੇ ਕਿਹਾ, ਦੱਸੋ ਭੈਣੇ, ਕੀ ਕਹਿਣਾ ਚਾਹੁੰਦੇ ਹੋ? ਉਸਨੇ ਕਿਹਾ, ਆਪਾਂ ਸਾਰੇ ਮਾਂ ਦੀ ਗੱਲ ਮੰਨਦੇ ਹਾਂ। ਤੂੰ ਆਪਣੀ ਘਰਵਾਲੀ ਦੀ ਮਦਦ ਜ਼ਰੂਰ ਕਰਿਆ ਕਰ, ਪਰ ਕਿਸੇ ਹੱਦ ਤੱਕ, ਜਦੋਂ ਤੈਨੂੰ ਕੋਈ ਨਾ ਵੇਖੇ। ਚੰਗਾ ਨਹੀਂ ਲੱਗਦਾ ਤੂੰ ਭਾਂਡੇ ਚੁੱਕ ਰਿਹਾ ਸੀ, ਜਨਾਨੀਆਂ ਵਾਲੇ ਕੰਮ ਕਰ ਰਿਹਾ ਸੀ। ਜੋ ਆਦਤ ਤੂੰ ਉਸ ਨੂੰ ਪਾਏਂਗਾ, ਕੱਲ੍ਹ ਨੂੰ ਉਸ ਨੂੰ ਉਹੀ ਆਦਤ ਪਊਗੀ। ਉਸ ਨੂੰ ਆਪ ਹੀ ਕਰਨ ਦਿਆ ਕਰ। ਆਖਰਕਾਰ ਹੌਲੀ-ਹੌਲੀ ਕਰ ਲਊਗੀ, ਪਰ ਜੇ ਆਦਤ ਬਣ ਗਈ ਤੈਨੂੰ ਹਮੇਸ਼ਾ ਉਸ ਦੀ ਮਦਦ ਕਰਨੀ ਪੈਣੀ। ਆਪਣੀ ਭੈਣ ਦੀ ਗੱਲ ਮੈਂ ਦਿਲ ਨੂੰ ਲਾ ਲਈ ਸੀ। ਸਿੰਮੀ ਸਾਰਾ ਦਿਨ ਕੰਮ ਵਿੱਚ ਲੱਗੀ ਰਹਿੰਦੀ। ਕਦੀ ਮੇਰਾ ਦਿਲ ਕਰਦਾ ਤਾਂ ਮੈਂ ਆਪਣੀ ਧੀ ਲਈ ਦੁੱਧ ਬਣਾ ਦਿੰਦਾ, ਉਸ ਤੋਂ ਜ਼ਿਆਦਾ ਕੁਝ ਨਹੀਂ। ਮੇਰੀ ਮਾਂ ਵੀ ਨਹੀਂ ਚਾਹੁੰਦੀ ਸੀ ਕਿ ਮੈਂ ਵਾਪਸ ਜਾਵਾਂ। ਬਸ ਫਿਰ ਮੈਂ ਇੱਥੇ ਹੀ ਰਿਹਾ, ਕਿਉਂਕਿ ਮੈਂ ਇੱਕ ਕੰਪਨੀ ਵਿੱਚ ਨੌਕਰੀ ਕਰਦਾ ਸੀ। ਇਸੇ ਕੰਮ ਨੂੰ ਮੈਂ ਘਰ ਤੋਂ ਔਨਲਾਈਨ ਸ਼ੁਰੂ ਕਰ ਦਿੱਤਾ ਸੀ, ਜਿਸ ਵਿੱਚ ਮੈਂ ਘਰ ਵਿੱਚ ਰਹਿ ਕੇ ਹੀ ਆਪਣਾ ਕੰਮ ਕਰ ਰਿਹਾ ਸੀ ਤੇ ਪੈਸੇ ਕਮਾ ਲੈਂਦਾ ਸੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ, ਸਭ ਕੁਝ ਸਹੀ ਚੱਲ ਰਿਹਾ ਸੀ। ਮੈਂ ਕਦੇ ਧਿਆਨ ਹੀ ਨਾ ਦਿੱਤਾ ਕਿ ਸਿੰਮੀ ਕੀ ਕਰਦੀ ਰਹਿੰਦੀ। ਜਦੋਂ ਮੇਰੇ ਤਿੰਨ ਬੱਚੇ ਹੋਏ ਤਾਂ ਗੁਜ਼ਾਰਾ ਮੁਸ਼ਕਲ ਹੋ ਗਿਆ। ਮੇਰੀਆਂ ਦੋਨੋਂ ਧੀਆਂ ਸਕੂਲ ਜਾਂਦੀਆਂ ਸੀ, ਪਰ ਮੇਰਾ ਬੱਚਾ ਜੋ ਮੇਰਾ ਪੁੱਤ ਸੀ ਹਾਲੇ ਬਹੁਤ ਛੋਟਾ ਸੀ। ਪਰ ਹੁਣ ਗੁਜ਼ਾਰਾ ਔਖਾ ਹੋ ਗਿਆ ਸੀ। ਮੈਂ ਸੋਚ ਲਿਆ ਸੀ ਤੇ ਫੈਸਲਾ ਲਿੱਤਾ ਕਿ ਅਸੀਂ ਬੱਚਿਆਂ ਨੂੰ ਚੰਗਾ ਪੜ੍ਹਾਉਣਾ, ਉਸ ਲਈ ਸਾਨੂੰ ਸ਼ਹਿਰ ਜਾਣਾ ਪੈਣਾ। ਸਿੰਮੀ ਉੱਥੇ ਨੌਕਰੀ ਕਰ ਲਊਗੀ ਤੇ ਮੈਂ ਵੀ ਘਰ ਬੈਠ ਕੇ ਔਨਲਾਈਨ ਕੰਮ ਕਰ ਰਿਹਾ। ਜਦੋਂ ਭੈਣ ਨੂੰ ਇਸ ਬਾਰੇ ਦੱਸਿਆ ਤਾਂ ਉਹਨਾਂ ਨੇ ਹਾਮੀ ਭਰ ਦਿੱਤੀ ਤੇ ਕਿਹਾ, ਠੀਕ ਹੈ, ਬਸ ਮਾਂ ਨੂੰ ਨਾ ਭੁੱਲ ਜਾਈਂ। ਮੇਰੀ ਤਾਂ ਇੱਛਾ ਸੀ ਮੈਂ ਮਾਂ ਨੂੰ ਨਾਲ ਲੈ ਜਾਵਾਂ, ਪਰ ਮੇਰੀ ਮਾਂ ਮੇਰੇ ਵੱਡੇ ਭਰਾ ਕੋਲ ਰਹਿ ਰਹੀ ਸੀ ਅਤੇ ਉੱਥੇ ਰਹਿ ਕੇ ਖੁਸ਼ ਸੀ। ਹੁਣ ਆਪਣੀ ਜ਼ਿੰਦਗੀ ਵਿੱਚ ਮੈਂ ਬਹੁਤ ਰੁੱਝ ਗਿਆ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਔਨਲਾਈਨ ਕੰਮ ਕਰਨਾ, ਬੱਚੇ ਪੜ੍ਹਾਈ ਵਿੱਚ ਲੱਗੇ ਸੀ। ਇੱਕ ਦਿਨ ਜਦੋਂ ਸਿੰਮੀ ਨੌਕਰੀ ਤੋਂ ਵਾਪਸ ਆਈ ਤਾਂ ਸ਼ਾਇਦ ਬਹੁਤ ਜ਼ਿਆਦਾ ਥੱਕ ਗਈ ਸੀ। ਆਉਂਦੇ ਹੀ ਉਹ ਸੌਂ ਗਈ। ਉਸ ਦਿਨ ਅਸੀਂ ਸਾਰੇ ਭੁੱਖੇ ਹੀ ਰਹੇ। ਸਿੰਮੀ ਬਹੁਤ ਜ਼ਿਆਦਾ ਥੱਕ ਜਾਂਦੀ ਸੀ। ਪਹਿਲਾਂ ਵਾਂਗ ਉਹ ਚੁਸਤ ਤੇ ਕੰਮ ਵਿੱਚ ਤੇਜ਼ੀ ਨਹੀਂ ਸੀ। ਸਿੰਮੀ ਥੋੜ੍ਹਾ ਬਿਮਾਰ ਰਹਿਣ ਲੱਗ ਪਈ ਸੀ ਤੇ ਹੁਣ ਜਦੋਂ ਵੀ ਦਫ਼ਤਰੋਂ ਵਾਪਸ ਆਉਂਦੀ, ਪਹਿਲਾਂ ਵਾਂਗ ਠੀਕ ਮਹਿਸੂਸ ਨਾ ਕਰਦੀ। ਦੁਪਹਿਰ ਦੀ ਰੋਟੀ ਦੇ ਨਾਲ-ਨਾਲ ਅਸੀਂ ਰਾਤ ਦੀ ਰੋਟੀ ਬਾਹਰੋਂ ਮੰਗਵਾ ਲੈਂਦੇ। ਸਿੰਮੀ ਰੋਜ਼ ਕਹਿੰਦੀ, ਰਵੀ, ਮੈਨੂੰ ਡਾਕਟਰ ਕੋਲ ਲੈ ਜਾਓ, ਪਰ ਮੈਂ ਰੋਜ਼ ਹੀ ਆਪਣੇ ਕੰਮ ਕਰਕੇ ਉਸ ਨੂੰ ਸਮਾਂ ਨਾ ਦੇ ਪਾਉਂਦਾ ਤੇ ਨਾ ਹੀ ਉਸ ਨੂੰ ਡਾਕਟਰ ਕੋਲ ਲੈ ਕੇ ਗਿਆ।
ਕਿਤੇ ਨਾ ਕਿਤੇ ਦਿਲ ਵਿੱਚ ਭੈਣ ਦੀ ਗੱਲ ਵੀ ਚੱਲਦੀ ਸੀ। ਬਹੁਤ ਸਾਲ ਬੀਤ ਗਏ, ਮੈਨੂੰ ਸਮਾਂ ਨਾ ਮਿਲਿਆ ਤੇ ਸਿੰਮੀ ਦੀ ਬਿਮਾਰੀ ਠੀਕ ਨਾ ਹੋਈ। ਪਤਾ ਸੀ ਉਸ ਨੂੰ ਕੀ ਹੋਇਆ। ਭੈਣ ਦੀ ਗੱਲ ਮੇਰੇ ਅੰਦਰ ਘਰ ਕਰ ਗਈ ਕਿ ਆਪਣੀ ਘਰਵਾਲੀ ਦੀ ਜ਼ਿਆਦਾ ਮਦਦ ਨਾ ਕਰਿਆ ਕਰ। ਇਸੇ ਕਰਕੇ ਉਸ ਦੀ ਬਿਮਾਰੀ ਵੱਲ ਧਿਆਨ ਨਹੀਂ ਦਿੱਤਾ ਤੇ ਨਾ ਹੀ ਉਸ ਦੀ ਕੁਝ ਮਦਦ ਕਰਦਾ ਸੀ। ਸ਼ਾਇਦ ਇਹ ਮੇਰੀ ਗਲਤੀ ਸੀ ਜਿਸ ਨੇ ਅੱਜ ਸਿੰਮੀ ਦੀ ਇਹ ਹਾਲਤ ਕਰ ਦਿੱਤੀ ਤੇ ਉਹ ਮਰਨ ਦੇ ਕਿਨਾਰੇ ਸੀ। ਪਰ ਮੈਨੂੰ ਉਸ ਦੀ ਕੋਈ ਫਿਕਰ ਨਹੀਂ ਸੀ। ਫਿਰ ਇੱਕ ਦਿਨ ਅਜਿਹਾ ਆਇਆ ਜਦ ਮੈਂ ਬਹੁਤ ਬਿਮਾਰ ਹੋ ਗਿਆ। ਮੇਰੇ ਸਰੀਰ ਵਿੱਚ ਬਹੁਤ ਦਰਦ ਸੀ। ਸਿੰਮੀ ਤੋਂ ਬਿਨਾਂ ਮੇਰੇ ਕੋਲ ਕੋਈ ਨਹੀਂ ਸੀ। ਆਖਰਕਾਰ ਮੇਰੇ ਘਰ ਦੇ ਆ ਸਕਦੇ ਸੀ, ਪਰ ਉਹਨਾਂ ਨੇ ਮੇਰਾ ਕੋਈ ਧਿਆਨ ਨਾ ਰੱਖਿਆ। ਫਿਰ ਮੈਨੂੰ ਅਹਿਸਾਸ ਹੋਇਆ ਕਿ ਮੈਂ ਸਿੰਮੀ ਦੇ ਨਾਲ ਬਹੁਤ ਗਲਤ ਕਰਦਾ, ਪਰ ਇਹ ਅਹਿਸਾਸ ਸ਼ਾਇਦ ਕੁਝ ਦਿਨਾਂ ਦਾ ਹੀ ਹੁੰਦਾ ਸੀ। ਫਿਰ ਤੋਂ ਮੈਂ ਉਹੀ ਜ਼ਿੰਦਗੀ ਜਿਸ ਵਿੱਚ ਮੇਰੀਆਂ ਇੱਛਾਵਾਂ ਹੁੰਦੀਆਂ ਸੀ ਕਿ ਦਫ਼ਤਰੋਂ ਆ ਕੇ ਰੋਟੀ ਬਣਾਵੇ, ਪੂਰਾ ਘਰ ਸੰਭਾਲੇ। ਜਦੋਂ ਗੱਲ ਮੇਰੀ ਮਦਦ ਦੀ ਆਉਂਦੀ ਤਾਂ ਮੈਂ ਆਪਣੀ ਥਕਾਨ ਲੈ ਕੇ ਆ ਜਾਂਦਾ। ਭੈਣ ਦੀ ਕਹੀ ਗੱਲ ਕਿ ਜ਼ਿਆਦਾ ਮਦਦ ਨਾ ਕਰੀਂ, ਸਾਰੀ ਜ਼ਿੰਦਗੀ ਕਰਨੀ ਪਊ, ਦਿਮਾਗ ਵਿੱਚ ਸੀ। ਮੈਂ ਸਿੰਮੀ ਨਾਲ ਲੜਦਾ, ਹਰ ਟਾਈਮ ਉਸ ਦੇ ਨਾਲ ਕਿਸੇ ਨਾ ਕਿਸੇ ਬਹਾਨੇ ਨਾਲ ਲੜਾਈ ਕਰਦਾ। ਕਦੇ ਰੋਟੀ ਬਣਾਉਣ ਕਰਕੇ, ਕਦੇ ਮੇਰੇ ਤੇ ਤੇਰੇ ਘਰਦਿਆਂ ਦੇ ਮਿਹਣੇ ਦੇਣੇ। ਬਸ ਇੱਦਾਂ ਹੀ ਉਸ ਨਾਲ ਬਹਾਨੇ ਨਾਲ ਲੜਦਾ ਰਹਿੰਦਾ। ਪਰ ਅੱਜ ਮੈਂ ਬਹੁਤ ਉਦਾਸ ਹਾਂ। ਸਿੰਮੀ ਹਸਪਤਾਲ ਵਿੱਚ ਦਾਖਲ ਹੈ ਤੇ ਉਸ ਨੂੰ ਡਰਿਪ ਲੱਗੀ ਹੈ। ਮੈਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਿਹਾ। ਬਸ ਮੈਂ ਤੇ ਮੇਰੇ ਬੱਚੇ, ਹੋਰ ਕੋਈ ਨਹੀਂ। ਮੇਰੇ ਘਰ ਵਾਲੇ ਸਿੰਮੀ ਦਾ ਹਾਲ ਚਾਲ ਪੁੱਛ ਕੇ ਜਾ ਚੁੱਕੇ ਨੇ। ਸਿਵਾਏ ਸਿੰਮੀ ਦੀ ਮਾਂ ਦੇ ਹੋਰ ਕੋਈ ਨਹੀਂ ਜੋ ਇਸ ਸਮੇਂ ਸਾਡੇ ਲਈ ਪਰੇਸ਼ਾਨ ਹੋਵੇ। ਮੈਨੂੰ ਅੱਜ ਵੀ ਉਹ ਦਿਨ ਯਾਦ ਆਉਂਦੇ ਨੇ ਕਿ ਅਸੀਂ ਕਿਉਂ ਲੜਦੇ ਸੀ, ਕਿਉਂ ਅਸੀਂ ਆਪਣਾ ਸਮਾਂ ਖਰਾਬ ਕਰਦੇ ਸੀ, ਕਿਉਂ ਮੇਰੀ ਭੈਣ ਨੇ ਮੈਨੂੰ ਇਹ ਨਹੀਂ ਕਿਹਾ ਕਿ ਮੈਂ ਆਪਣੀ ਘਰਵਾਲੀ ਦੀ ਮਦਦ ਕਰਾਂ। ਮੈਂ ਹਰ ਵਾਰੀ ਉਸ ਨੂੰ ਗਲਤ ਕਹਿ ਦਿੰਦਾ ਕਹਿ ਦਿੰਦਾ ਬਸ ਮੈਨੂੰ ਇਹੀ ਲੱਗਦਾ ਕਿ ਬਸ ਕੰਮ ਨਾ ਕਰਨ ਦੇ ਬਹਾਨੇ ਕਰਦੀ ਹੈ। ਕਿਉਂ ਹਰ ਵਾਰੀ ਮੈਂ ਆਪਣੇ ਘਰਦਿਆਂ ਦੀ ਗੱਲ ਨੂੰ ਸਹੀ ਸਮਝਦਾ ਸੀ। ਮੈਂ ਆਪਦੇ ਘਰਦਿਆਂ ਨੂੰ ਕਿਉਂ ਨਹੀਂ ਪਲਟ ਕੇ ਕਹਿੰਦਾ ਸੀ ਕਿ ਤੁਸੀਂ ਮੇਰੇ ਨਾਲ ਇੱਦਾਂ ਨਾ ਕਰੋ। ਸਿੰਮੀ ਜੋ ਜ਼ਿੰਦਗੀ ਜਿਉਂਦੀ ਸੀ, ਮੈਂ ਉਸ ਦੀ ਖੁਸ਼ੀਆਂ ਦਾ ਗਲਾ ਆਪਣੇ ਹੱਥੀਂ ਘੋਟ ਦਿੱਤਾ ਸੀ। ਮੈਂ ਉਸ ਦਾ ਧਿਆਨ ਤਾਂ ਬਹੁਤ ਚੰਗੀ ਤਰ੍ਹਾਂ ਰੱਖਦਾ ਸੀ, ਪਰ ਸਿਰਫ ਪੈਸਿਆਂ ਦੀ ਹੱਦ ਤੱਕ। ਸਿੰਮੀ ਤੂੰ ਵਾਪਸ ਆ ਜਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਤੂੰ ਮੇਰੀ ਜ਼ਿੰਦਗੀ ਦੀ ਸਾਥੀ ਹੈ, ਮੈਨੂੰ ਤੇਰੀ ਬਹੁਤ ਲੋੜ ਹੈ। ਬਸ ਤੂੰ ਠੀਕ ਹੋ ਜਾ ਯਾਰ, ਮੈਨੂੰ ਤੇਰੇ ਬਿਨਾਂ ਬਹੁਤ ਔਖਾ ਲੱਗਦਾ। ਮੇਰੀ ਜ਼ਿੰਦਗੀ ਵਿੱਚ ਤੇਰੇ ਬਿਨਾਂ ਬਹੁਤ ਉਦਾਸੀ ਹੈ। ਮੈਨੂੰ ਅੱਜ ਸਮਝ ਆ ਗਿਆ ਕਿ ਉਹ ਰੋਟੀ ਵੀ ਨਹੀਂ ਬਣਾਉਂਦੀ ਸੀ, ਫਿਰ ਵੀ ਕਿਉਂ ਥੱਕ ਜਾਂਦੀ ਸੀ। ਸਿਰਫ ਰੋਟੀ ਬਣਾਉਣਾ ਘਰ ਦੇ ਕੰਮਾਂ ਵਿੱਚ ਸ਼ਾਮਲ ਨਹੀਂ, ਹੋਰ ਵੀ ਬਹੁਤ ਕੁਝ ਹੁੰਦਾ। ਅੱਜ ਕੱਲ੍ਹ ਮੈਂ ਵੀ ਖਾਣਾ ਬਾਹਰੋਂ ਮੰਗਵਾਉਂਦਾ, ਪਰ ਫਿਰ ਵੀ ਥੱਕ ਜਾਂਦਾ। ਪੂਰੇ ਦਿਨ ਵਿੱਚ ਪੰਜ ਮਿੰਟ ਮੈਂ ਆਰਾਮ ਨਹੀਂ ਕਰ ਸਕਦਾ। ਸਾਰਾ ਦਿਨ ਆਪਣੇ ਕੰਮ ਵਿੱਚ ਰਹਿਣਾ। ਸਿੰਮੀ, ਤੂੰ ਸੱਚ ਕਹਿੰਦੀ ਸੀ ਕਿ ਰਵੀ, ਦੁਨੀਆ ਦੀ ਨਜ਼ਰ ਵਿੱਚ ਸਿਰਫ ਆਦਮੀ ਕਿਉਂ ਥੱਕਦੇ ਨੇ।
ਆਖਰ ਔਰਤ ਕਿਉਂ ਨਹੀਂ ਥੱਕ ਸਕਦੀ? ਉਸ ਨੂੰ ਇਜਾਜ਼ਤ ਕਿਉਂ ਨਹੀਂ ਹੁੰਦੀ ਕਿ ਆਪਣੀ ਥਕਾਨ ਬਾਰੇ ਕਹਿ ਸਕੇ? ਅੱਜ ਮੇਰੇ ਤੇ ਮੇਰੇ ਘਰਦਿਆਂ ਦੇ ਕਰਕੇ ਮੇਰੀ ਸਿੰਮੀ ਬਿਮਾਰ ਸੀ। ਮੇਰੀ ਜ਼ਿੰਦਗੀ ਉਦਾਸ ਸੀ। ਮੈਂ ਉਸ ਦੇ ਠੀਕ ਹੋਣ ਲਈ ਰੱਬ ਅੱਗੇ ਦੁਆਵਾਂ ਕਰ ਰਿਹਾ ਸੀ। ਕਾਸ਼ ਮੈਂ ਉਸ ਦੀ ਪਹਿਲਾਂ ਮਦਦ ਕੀਤੀ ਹੁੰਦੀ, ਉਸ ਨੂੰ ਸਮਝਿਆ ਹੁੰਦਾ। ਮੈਂ ਆਪਣੇ ਦੋਸਤਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜੋ ਗਲਤੀ ਮੈਂ ਕੀਤੀ, ਉਹ ਤੁਸੀਂ ਨਾ ਕਰਿਓ। ਆਪਣੀ ਘਰ ਵਾਲੀਆਂ ਲਈ ਸਮਾਂ ਜ਼ਰੂਰ ਕੱਢੋ, ਉਹਨਾਂ ਦੇ ਨਖਰੇ ਵੀ ਚੁੱਕੋ, ਕਿਉਂਕਿ ਇਹ ਸਭ ਉਹਨਾਂ ਨੂੰ ਪਸੰਦ ਹੈ। ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਘਰਵਾਲੀ ਜਵਾਨ, ਸੋਹਣੀ ਤੇ ਖੁਸ਼ ਰਵੇ, ਤਾਂ ਉਸ ਦੀ ਤਾਰੀਫ ਕਰੋ। ਜੋ ਆਦਮੀ ਜ਼ਿਆਦਾ ਗੁੱਸਾ ਕਰਦੇ ਨੇ, ਉਹਨਾਂ ਦੀਆਂ ਘਰਵਾਲੀਆਂ ਜਲਦੀ ਬਿਮਾਰ ਹੋ ਜਾਂਦੀਆਂ ਨੇ। ਇਹ ਬਹੁਤ ਜ਼ਰੂਰੀ ਹੈ। ਸਾਡੇ ਘਰ ਵਾਲੇ ਜੇ ਸਾਨੂੰ ਪਿਆਰ ਕਰਦੇ ਨੇ, ਉਹਨਾਂ ਸਾਡੀਆਂ ਘਰਵਾਲੀਆਂ ਨੂੰ ਕਿਉਂ ਨਹੀਂ ਕਰਦੇ? ਜਦੋਂ ਕਿ ਘਰਵਾਲੀਆਂ ਤਾਂ ਤੁਹਾਡੀਆਂ ਹੀ ਨੇ, ਬਾਹਰ ਵਾਲਿਆਂ ਦੀਆਂ ਤਾਂ ਨਹੀਂ। ਉਹਨਾਂ ਨੇ ਤੁਹਾਡਾ ਘਰ ਸੰਭਾਲਣਾ ਹੁੰਦਾ। ਆਪਣੇ ਆਪ ਨੂੰ ਮਜ਼ਬੂਤ ਬਣਾਉਣ ਲਈ ਤੁਹਾਨੂੰ ਆਪਣੇ ਪਿਆਰ ਦੀ ਲੋੜ ਹੈ। ਆਪਣੀ ਘਰਵਾਲੀ ਦੀ ਮਦਦ ਕਰਿਆ ਕਰੋ ਤਾਂ ਕਿ ਜੇਕਰ ਉਹ ਥੱਕਣ ਤਾਂ ਤੁਸੀਂ ਉਹਨਾਂ ਦਾ ਸਹਾਰਾ ਬਣੋ। ਇਸ ਨਾਲ ਤੁਹਾਡਾ ਆਪਣਾ ਘਰ ਤੇ ਤੁਹਾਡੀ ਜ਼ਿੰਦਗੀ ਸਵਰਗ ਬਣਿਆ ਰਹੂਗਾ। ਧੰਨਵਾਦ ਜੀ।